ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਵਧੀਆ, ਚੜ੍ਹਦੀ ਕਲਾ 'ਚ। ਤੇ ਅੱਜ ਆਪਾਂ ਚੱਲੇ ਵਿਆਹ ਤੇ, ਪੈਲਸ 'ਚ ਚੱਲੇ ਆਂ ਡੀਜੇ ਲੈ ਤੇ ਨਾਲ ਆਪਣੇ ਹਰਮਨ, ਬਿੱਜੂ ਤੇ ਭਿੱਖੀਵਿੰਡ ਚੱਲੇ ਆ। ਮਿਲਦੇ ਆ ਫਿਰ ਤੁਹਾਨੂੰ ਜਾ ਕੇ। ਅੱਜ ਦਾ ਪ੍ਰੋਗਰਾਮ ਕਿੱਦਾਂ ਦਾ ਲੰਘਦਾ, ਵਿਖਾਉਣੇ ਆ ਤੁਹਾਨੂੰ, ਜੁੜੇ ਰਹੋ ਤੁਸੀਂ ਆਪਣੇ ਨਾਲ। ਜ਼ੁਕਾਮ ਜਿਹਾ ਲੱਗ ਗਿਆ ਪੰਜਾਬ ਆਣ ਕੇ, ਠੰਡ ਬੜੀ ਆ, ਸੀਂਢ ਲਮਕਣ ਡਿਆ ਵਾ। ਲੋ ਡੀਜੇ ਲੈ ਕੇ ਆਪਾਂ ਪਹੁੰਚ ਗਏ ਹੁਣ ਪੈਲਸ 'ਚ। ਗੋਪੀ ਸਿੰਘ, ਕਿੱਦਾਂ ਫਿਰ?
ਅਜੇ ਨਹੀਂ, ਅਜੇ
ਅਜੇ ਨਹੀਂ, ਅਜੇ ਕੀ? ਗਾਣੇ ਦੀ ਆਵਾਜ਼ ਘੱਟ ਕਰ ਦਿਓ, ਕਾਪੀਰਾਈਟ ਆ ਜਾਣਾ ਨਹੀਂ ਤੇ ਆਪਾਂ ਨੂੰ। ਮੈਕ ਨਹੀਂ ਚੱਲਣ ਦਿਆ। ਹੈਂ? ਮੈਕ ਦੀ ਲੀਡ ਗਵਾ ਦਿੱਤੀ ਇਹਨਾਂ, ਸੰਭਾਲ ਕੇ ਨਹੀਂ ਰੱਖਦੇ, ਜਿੱਥੇ ਜੀ ਕਰਦਾ ਉੱਥੇ ਸੁੱਟ ਦਿੰਦੇ। ਕਿੱਥੇ ਓਏ? ਪੈਲਸ ਦੇ ਵਿੱਚ ਡੀਜੇ ਲੱਗੇ ਪੂਰੇ। ਇਸ ਤਰ੍ਹਾਂ ਕੰਮ। ਲੋ ਵੀ ਮਿੱਤਰੋ, ਪੈਲਸ ਦੇ ਅੰਦਰ ਡੀਜੇ ਦਾ ਕੰਮ ਚੱਲਣ ਲੱਗਾ। ਭੰਗੜੇ ਵਾਲੇ ਵੀਰ, ਕਿੱਦਾਂ ਵੀਰ ਜੀ, ਠੀਕ ਠਾਕ ਹੋ?
ਹਾਂਜੀ, ਹਾਂਜੀ ਵੀਰ ਜੀ।
ਯਾਰ, ਇੱਥੇ ਤੇ ਖਾਣ ਪੀਣ ਹੀ ਭੈਣ ਚੋ ਇਹਨੇ ਹਰਾਮ ਕਰ ਦੇਣਾ ਇਹਨੇ।
ਕਿੰਨੇ? ਗਟਰ ਜਿਹਾ ਇੱਥੇ ਲੱਗਦਾ ਨਾ। ਬਹੁਤ ਸੋਹਣੇ ਲੱਗਣ ਦਾ ਵੀਰ। ਕਿੱਥੋਂ ਦਾ ਆਪਣਾ ਗਰੁੱਪ?
ਜਲੰਧਰੋਂ ਵੀਰੇ।
ਹੈਂ?
ਜਲੰਧਰ ਤੋਂ ਵੀਰੇ।
ਜਲੰਧਰ ਤੋਂ। ਵਾਹ ਜੀ, ਬੜੀ ਦੂਰੋਂ ਆਏ ਹੋ। ਕੀ ਨਾਂ ਗਰੁੱਪ ਦਾ?
ਹਾਂਜੀ, ਲੱਕੀ ਭਾਈ।
ਲੱਕੀ। ਹਾਂ, ਹੋਰ ਵੀਰ ਜੀ, ਠੀਕ ਠਾਕ?
ਐਂਟਰਟੇਨਮੈਂਟ।
ਓਕੇ ਜੀ। ਸਿੰਘ ਆ ਗਏ ਮਲਵਈ ਗਿੱਧੇ ਵਾਲੇ ਤੇ ਬਰਾਤ ਆਉਣ ਵਾਲੀ ਆ, ਉਹਦੇ ਇੰਤਜ਼ਾਰ 'ਚ ਖਲੋਤੇ, ਬਸ ਆ ਗਏ ਲਾਗੇ ਬੰਨੇ। ਹਾਂਜੀ।
ਗਿਰੀ ਬਦਾਮ ਦੇ।
ਗਿਰੀ ਬਦਾਮ ਦਾ ਇੰਤਜ਼ਾਰ। ਇਹ ਬੰਦਾ ਗਿਰੀ ਖਾਣ ਦਾ ਬੜਾ ਸ਼ੌਕੀਨ ਆ ਤੇ ਇਹ ਇੰਤਜ਼ਾਰ ਕਰਦਾ ਵੀ ਬਰਾਤ ਆ ਜਾਏ ਤੇ ਮੈਂ ਗਿਰੀ ਖਾ ਕੇ ਅੰਦਰ ਜਾਵਾਂ, <laughs> ਐਂਟਰ ਕਰਾਂ।
ਗਿਰੀ ਖਾਵਾਂਗੇ।
ਤੇ ਅੰਦਰੋਂ ਜਿਹੜਾ ਇੱਕ ਵਾਰ ਰੱਜ ਲਿਆ ਉਹ।
ਉਹ ਤੇ ਫ੍ਰੀ ਦਾ ਤੇ।
ਉਹ ਫ੍ਰੀ ਦਾ। ਗੋਪੀ, ਤੂੰ ਵੀ ਗਿਰੀ ਖਾਣੀ?
ਗਿਰੀ ਖਾਣੀ।
ਗਿਰੀ ਖਾਣੀ। ਓਕੇ ਜੀ, ਆਪਣੀ ਗੱਡੀ ਖਲੋਤੀ ਔਰ ਭੰਗੜੇ ਵਾਲੇ ਗੱਭਰੂ ਪੂਰੇ ਤਿਆਰ। ਕਿੱਦਾਂ ਵੀਰ ਜੀ, ਠੀਕ ਠਾਕ ਹੋ? ਹੋਰ ਵੀਰ ਜੀ, ਠੀਕ ਠਾਕ? ਓਕੇ। ਇਹ ਮੁੰਡਾ ਤੁਹਾਡੇ ਨਾਲ ਹੈ?
ਬਹੁਤ ਸੋਹਣਾ ਲੱਗਣ ਦਾ, ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗਦਾ, ਬਹੁਤ ਫੱਬਦਾ। ਕੁਛ ਕਹਿ ਦੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ।
ਵੀਰ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਰੂਰ।
ਜ਼ਰੂਰ।
ਠੀਕ ਆ। ਆਪਣੇ ਵੀਰ ਜੀ ਸਰਦਾਰ ਸਾਹਿਬ, ਹੱਥ ਜੋੜ ਕੇ ਬੇਨਤੀ ਹੈ ਚੈਨਲ ਨੂੰ।
ਆਪਣੇ ਆਪਣੇ ਗਰੁੱਪ ਦਾ ਨਾਮ ਦੱਸ ਦਿਓ।
ਲੱਕੀ ਐਂਡ ਪਾਇਰ ਰੰਧਾਵਾ ਗਰੁੱਪ।
ਅੱਛਾ, ਜਲੰਧਰ ਤੋਂ?
ਜਲੰਧਰ ਤੋਂ।
ਠੀਕ ਹੈ, ਜਰੂਰ ਬੁਕਿੰਗ ਕਰਿਓ ਜਿਹੜੇ ਜਿਹੜੇ ਆਪਣੇ ਚੈਨਲ ਤੇ ਦੇਖਦੇ।
ਸਤਨਾਮ ਸਿੰਘ ਬੁੱਟਰ ਜੀ।
ਓਕੇ ਜੀ।
ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ ਸਰਦਾਰੇ ਬਾਬੇ।
ਮੇਲੇ ਨੂੰ ਚੱਲੀਏ, ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ, ਚੱਲ ਮੇਲੇ ਨੂੰ ਚੱਲੀਏ। ਝਾਂਜਰੀ ਵਜਾ।